ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ ਭਾਈ, ਪਸ਼ੂਆਂ ਨੂੰ ਨਮੂਨੀਏ ਦੀ ਸ਼ਿਕਾਇਤ ਬਹੁਤ ਜ਼ਿਆਦਾ ਹੋ ਰਹੀ ਆ। ਜਿਵੇਂ ਕਿ ਜੱਸੀ ਤੋਂ ਬਲਜੀਤ ਸਿੰਘ ਦਾ ਹੁਣੇ ਮੇਰੇ ਕੋਲੇ ਫੋਨ ਆਇਆ ਦਸ ਮਿੰਟ ਪਹਿਲਾਂ ਹੀ। ਉਹ ਕਹਿੰਦਾ ਵੀ ਬਾਬਾ ਜੀ, ਕੱਲ੍ਹ ਮੈਂ ਆਪਦੀ ਗਾਂ ਨੂੰ ਤੜਕੇ ਸਵੇਰੇ ਮੈਂ ਬਾਹਰ ਕੱਢਤਾ, ਸੁਬਾਹ ਜ਼ਿਆਦੇ ਸਦੇਹਾਂ, ਔਰ ਪੱਠੇ ਖਾਂਦੀ ਖਾਂਦੀ ਉਹ ਅੱਧੇ ਕੁ ਪੱਠੇ ਖਾਧੇ ਤੇ ਉਹ ਕੰਬਣ ਲੱਗ ਗਈ। ਮੈਂ ਡਾਕਟਰ ਸਾਹਿਬਾਨ ਨੂੰ ਸੱਦ ਕੇ ਤੇ ਮੈਂ ਉਹਦੇ ਟੀਕੇ ਲਵਾਤੇ। ਕੱਲ੍ਹ ਉਹ ਠੀਕ ਰਹੀ, ਅੱਜ ਉਹਦੀ ਪੋਜੀਸ਼ਨ ਦੁਬਾਰੇ ਮੋੜ ਕੇ ਫੇਰ ਆ ਗਈ। ਮੈਂ ਉਹ ਵੀਰ ਨੂੰ ਕੀ ਕਿਹਾਗਾ, ਮੈਂ ਆਖਿਆ ਭਾਈ ਤੂੰ ਉਹਦੀਆਂ ਨਾਸਾਂ ਵੇਖ ਵੀ ਕੀ ਪ੍ਰੋਬਲਮ ਆ। ਉਹ ਕਹਿੰਦਾ ਜੀ ਪਾਣੀ ਵਗਦਾ ਹੈਗਾ। ਫਿਰ ਮੈਂ ਕਿਹਾ ਤੂੰ ਉਹਦੇ ਨੱਕ ਦੇ ਵਿੱਚ ਉਂਗਲ ਪਾ ਕੇ ਵੇਖ। ਅਗਰ ਉਂਗਲ ਪਾ ਕੇ ਵੇਖੀ ਤਾਂ ਉਹ ਵੀਰ ਕਹਿੰਦਾ ਠੰਡੀ ਆ। ਮੈਂ ਉਹਨੂੰ ਇੱਕ ਗੱਲ ਕਹੀ ਹੁਣੇ, ਮੈਂ ਕਿਹਾ ਤੂੰ ਇੱਕ ਫਾਰਮੂਲਾ ਮੇਰਾ ਦੇ ਦੇ, ਜਿਵੇਂ ਕਿ ਪੰਜਾਹ ਗ੍ਰਾਮ ਅਦਰਕ ਦੇ ਦੇ ਤੇ ਪੰਜਾਹ ਗ੍ਰਾਮ ਤੂੰ ਉਹਦੇ ਵਿੱਚ ਤੂੰ ਗੁੜ ਪਾ ਲਾ, ਪੰਜਾਹ ਗ੍ਰਾਮ ਤੂੰ ਗੁੜ ਪਾ ਲਾ, ਪੰਜਾਹ ਗ੍ਰਾਮ ਅਦਰਕ ਪਾ ਲਾ। ਤੇ ਜਿਵੇਂ ਭਾਈ ਤੁਸੀਂ ਉਹਦੇ ਵਿੱਚ ਅੰਦਾਜ਼ੇ ਦੇ ਨਾਲ ਆਪਣੇ ਘਰੇ ਹਿੰਗ ਪਈ ਹੁੰਦੀ ਆ, ਹਿੰਗ ਦੀ ਗਰਮੈਸ਼ ਬਹੁਤ ਜ਼ਿਆਦਾ ਹੁੰਦੀ ਆ, ਜਿਵੇਂ ਕਿ ਉਹ ਦਸ ਪੰਦਰਾਂ ਗ੍ਰਾਮ ਆਪਾਂ ਹਿੰਗ ਉਹਦੇ ਵਿੱਚ ਪਾ ਲਈਦੀ ਆ। ਹਿੰਗ ਜਿਹੜੀ ਆ ਕਿਉਂ ਜ਼ਿਆਦੇ ਗਰਮੈਸ਼ ਹੁੰਦੀ ਆ, ਜਿਵੇਂ ਤੋਲਾ ਦਸ ਗ੍ਰਾਮ ਹੋ ਜਾਂਦੀ ਆ, ਦਸ ਗ੍ਰਾਮ ਨਹੀਂ ਪਾਉਣੀ, ਪੰਜ ਕੁ ਗ੍ਰਾਮ ਤੁਸੀਂ ਹਿੰਗ ਪਾ ਲਓ। ਇਹਨੂੰ ਕੀ ਕਰਨਾ ਫਾਰਮੂਲੇ ਨੂੰ, ਅਦਰਕ ਆਪਾਂ ਪੰਜਾਹ ਗ੍ਰਾਮ ਲੈ ਲਿਆ, ਗੁੜ ਆਪਾਂ ਪੰਜਾਹ ਗ੍ਰਾਮ ਦੀ ਬਜਾਏ ਆਪਾਂ ਭਾਵੇਂ ਸੌ ਗ੍ਰਾਮ ਵੀ ਲੈ ਲਿਆ। ਉਸ ਤੋਂ ਬਾਅਦ ਕੀ ਕਰਨਾ ਹੈਗਾ, ਉਹਦੇ ਵਿੱਚ ਆਪਾਂ ਹਿੰਗ ਪਾ ਲਈ ਆ। ਹਿੰਗ ਪਾ ਕੇ ਕੁੱਟ ਕੇ ਆਪਾਂ ਇੱਕ ਪਿੰਨੀ ਬਣਾ ਕੇ ਉਹਨੂੰ ਆਪਾਂ ਪਸ਼ੂ ਨੂੰ ਨਾਲੋਂ ਨਾਲ ਪਹਿਲਾਂ ਤੁਰਤ ਅੰਦਰ ਸਿੱਟ ਦਿਓ। ਅਗਰ ਜਿਹੜਾ ਫੇਫੜਿਆਂ ਦਾ ਪਾਣੀ ਹੁੰਦਾ, ਇਹਨੇ ਗਰਮੈਸ਼ ਦੇਣੀਆਂ ਤਿੰਨੇ ਚੀਜ਼ਾਂ ਨੇ, ਹਿੰਗ ਨੇ ਵੀ ਗਰਮੈਸ਼ ਦੇਣੀ ਆ ਤੇ ਅਦਰਕ ਨੇ ਵੀ ਗਰਮੈਸ਼ ਦੇਣੀ ਆ ਤੇ ਗੁੜ ਨੇ ਵੀ ਗਰਮੈਸ਼ ਦੇਣੀ ਆ। ਅਗਰ ਪਸ਼ੂ ਤੁਹਾਡਾ ਜ਼ਿਆਦੇ ਵੀਰ ਗਿਆ, ਅਗਰ ਪਸ਼ੂ ਤੁਹਾਡਾ ਜ਼ਿਆਦੇ ਵੀਰ ਗਿਆ, ਤੁਹਾਨੂੰ ਇਹਦੇ ਨਾਲ ਨਹੀਂ ਲੋਟ ਆਉਂਦਾ, ਪਹਿਲੀ ਇਹ ਡੋਜ਼ ਦੇ ਨਾਲ ਨਹੀਂ ਲੋਟ ਆਉਂਦਾ, ਫਿਰ ਤੁਸੀਂ ਕੀ ਕਰਨਾ ਭਾਈ, ਜਿਵੇਂ ਕਿ ਚਾਰ ਆਂਡੇ ਲੈ ਲਓ ਦੇਸੀ ਕੁਕੜੀ ਦੇ, ਉਹਨਾਂ ਨੂੰ ਕੀ ਕਰੋ, ਵੇਖੋ ਊਂ ਤਾਂ ਭਾਈ ਮੈਂ ਇਹ ਚੀਜ਼ ਵਰਤਦਾ ਨਹੀਂ ਗਾ, ਜਿਵੇਂ ਕਿ ਘਰੇ ਕੋਈ ਰੰਬ ਪਈ ਹੁੰਦੀ ਹੈਗੀ ਜਾਂ ਕੋਈ ਸ਼ਰਾਬ ਕੋਈ ਵੀ ਤਰ੍ਹਾਂ ਦੀ ਕੁਆਲਿਟੀ ਦੀ ਕੋਈ ਵੀ ਪਈ ਆ, ਉਹ ਉਹ ਤੁਸੀਂ ਦੋ ਸੌ ਗ੍ਰਾਮ ਆਪਦੀ ਸ਼ਰਾਬ ਲੈ ਲਓ, ਜਿਵੇਂ ਰੰਬ ਵਗੈਰਾ ਘਰੇ ਪਈ ਹੁੰਦੀ ਹੈਗੀ, ਉਹਦੇ ਵਿੱਚ ਚਾਰ ਆਂਡੇ ਤੁਸੀਂ ਉਹਨੂੰ ਫੈਂਟ ਲਓ। ਆਂਡੇ ਫੈਂਟ ਕੇ ਉਹ ਨਮੂਨੀਏ ਵਾਲੇ ਪਸ਼ੂ ਨੂੰ ਸਿੱਟ ਦਿਓ, ਨਾਲੋਂ ਨਾਲ ਪਸ਼ੂ ਖੜਾ ਹੋ ਜਾਊਗਾ। ਅਗਰ ਇਹਨੇ ਕੀ ਫਾਰਮੂਲੇ ਨੇ ਕੰਮ ਕਰਨਾ, ਜੋ ਫੇਫੜਿਆਂ ਦਾ ਪਾਣੀ ਹੋਊ ਇਹਨੇ ਬਾਹਰ ਕੱਢ ਦੇਣਾ ਤੇ ਓਕੇ ਦੀ ਰਿਪੋਰਟ ਹੋ ਜਾਊਗੀ। ਇਹ ਮੇਰੇ ਉਸਤਾਦ, ਜਿਵੇਂ ਕਿ ਮੇਰੇ ਮੈਂ ਤੁਹਾਨੂੰ ਦੱਸਦਾ ਹੁੰਦਾ ਵੀਡੀਓ 'ਚ, ਨੱਬੇ ਸਾਲ ਦਾ ਹਜੇ ਇਸ ਟਾਈਮ ਮੌਜੂਦਾ ਕੰਮ ਕਰ ਰਿਹਾ, ਤੁਰ ਰਿਹਾ ਮੇਰਾ ਉਸਤਾਦ ਮਿੱਠੂ ਸਿੰਘ ਭੋਖੜੇ ਤੋਂ।
ਮੇਰੇ ਕੋਲੇ ਇੱਕ ਮੱਝ ਸੀਗੀ ਤੇ ਉਹ ਮੱਝ ਨੇ ਬਹੁਤ ਜ਼ਿਆਦਾ ਡਾਕਟਰਾਂ ਦੇ ਚਾਰ ਪੰਜ ਡਾਕਟਰ ਬਦਲਤੇ, ਨਹੀਂ ਰਿਹਾਗਾ। ਉਹ ਕਹਿੰਦਾ ਭਾਈ ਥੋੜ੍ਹੀ ਜਿਹੀ ਸ਼ਰਾਬ ਲਿਆ ਦੀ ਆ ਕਿ ਸ਼ਰਾਬ ਦਿੱਤਾ, ਚਾਰ ਆਂਡੇ ਦਿੱਤੇ ਤੇ ਮੈਂ ਉਹਨੂੰ ਦੋ ਖੁਰਾਕਾਂ ਦਿੱਤੀਆਂ ਤੇ ਮੈਂ ਮੇਰੀ ਬਿਲਕੁਲ ਓਕੇ ਹੋ ਗਈ। ਮੈਂ ਪੰਜਵਾਂ ਡਾਕਟਰ ਬਦਲਤਾ ਸੀਗਾ। ਉਹ ਫਾਰਮੂਲਾ ਭਾਈ ਇਹ ਕੀ ਹੈਗਾ, ਇਹ ਸਰਦੀ ਦੇ ਵਿੱਚ ਆਪਾਂ ਦੇ ਸਕਦੇ ਆਂਗੇ। ਔਰ ਕਮੈਂਟ ਤਾਂ ਮੈਂ ਨਹੀਂ ਕਰੂੰਗਾ ਵੀ ਭਾਈ ਪਸ਼ੂ ਨੂੰ ਸ਼ਰਾਬ ਦੇਣੀ, ਗੱਲ ਕਰ ਜਿਹੜੀ ਦਵਾਈ ਦੇ ਤੌਰ ਤੇ ਪਸ਼ੂ ਨੂੰ ਦੇਣੀ ਪੈਂਦੀ ਆ। ਅਗਰ ਮੈਂ ਵਰਤਦਾ ਵੀ ਨਹੀਂ, ਮੈਂ ਹੱਥ ਵੀ ਨਹੀਂ ਲਾਉਂਦਾ ਇਸ ਚੀਜ਼ ਨੂੰ, ਨੇੜੇ ਵੀ ਨਹੀਂ ਜਾਂਦਾਗਾ ਮੈਂ ਇਸ ਚੀਜ਼ ਦੇ। ਕਈ ਵਾਰੀ ਕੀ ਆ ਭਾਈ, ਮਜਬੂਰੀ ਦੇ ਵਿੱਚ ਆਪਾਂ ਨੂੰ ਪਸ਼ੂ ਨੂੰ ਦੇਣੀ ਪੈਂਦੀ ਆ। ਹੁਣ ਆਪਾਂ ਕੀ ਕਰਨਾ, ਪਹਿਲੀ ਆਪਾਂ ਡੋਜ਼ ਇਹ ਤਿੰਨਾਂ ਚੀਜ਼ਾਂ ਦੀ ਦੇ ਦੇਣੀ ਆਗੀ। ਫਿਰ ਉਸ ਤੋਂ ਬਾਅਦ ਜੇ ਅਗਰ ਨਹੀਂ ਲੋਟ ਆਉਂਦਾ ਤਾਂ ਤੁਸੀਂ ਸ਼ਰਾਬ ਤੇ ਆਂਡੇ, ਚਾਰ ਆਂਡੇ ਪਾ ਕੇ ਤੁਸੀਂ ਪਸ਼ੂ ਨੂੰ ਸਿੱਟ ਦਿਓ। ਜਿੰਨਾ ਮਰਜ਼ੀ ਨਮੂਨੀਆ ਹੋਇਆ ਪਸ਼ੂ ਨੂੰ, ਮੈਂ ਗਰੰਟੀ ਲੈਂਦਾ ਜੀ, ਪਸ਼ੂ ਬਿਲਕੁਲ ਓਕੇ ਦੀ ਰਿਪੋਰਟ ਹੋਊਗੀ ਤੁਹਾਡੀ, ਬਿਲਕੁਲ ਜਮਾ ਸਹੀ ਹੋਊਗਾ।